ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਅਸੀਂ ਗੱਲ ਕਰਾਂਗੇ ਸ਼੍ਰੀ fatehgarh sahib lok sabha ਹਲਕੇ ਦੀ ਗੱਲ, ਕਿ ਜਦੋਂ ਦੀ ਪੰਜਾਬ ਦੇ ਵਿੱਚ ਨਹੀਂ ਦੇਸ਼ ਪੱਧਰ ਦੇ ਵਿੱਚ ਨਵੀਂ ਹੱਦਬੰਦੀ ਬਣੀ ਸੀ ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਕਦੀ ਫਤਿਹਗੜ੍ਹ ਸਾਹਿਬ ਦੀ ਜਿਹੜੀ ਸੀਟ ਆ ਉਹ ਨਹੀਂ ਜਿੱਤੀ। ਕਹਿ ਸਕਦੇ ਕਿ ਕਦੀ ਅਕਾਲੀ ਦਲ ਨੂੰ ਇਸ ਸੀਟ ਤੇ ਜਿੱਤ ਹੀ ਨਸੀਬ ਨਹੀਂ ਜਦੋਂ ਦਾ ਇਹ ਨਵਾਂ ਹਲਕਾ ਬਣਿਆ। ਫਤਿਹਗੜ੍ਹ ਸਾਹਿਬ ਤੋਂ ਪਹਿਲਾਂ ਜਿਹੜਾ ਹਲਕਾ ਉਹ ਰੋਪੜ ਹੁੰਦਾ ਸੀ। ਰੋਪੜ ਤੋਂ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਆ ਉਹ ਐਮਪੀ ਬਣਦੇ ਰਹੇ ਨੇ, ਪਰ ਜਦੋਂ ਦਾ 2000 ਜਿਹੜਾ 9 ਤੋਂ ਹੱਦਬੰਦੀ ਨਵੀਂ ਬਣੀ ਸੀ ਤੇ ਉਸ ਤੋਂ ਬਾਅਦ ਜਿਹੜੀਆਂ ਤਿੰਨ ਲੋਕ ਸਭਾ ਚੋਣਾਂ ਹੋਈਆਂ ਨੇ, 2009, 2014, 2019, ਤੇ ਤਿੰਨਾਂ ਲੋਕ ਸਭਾ ਹਲਕਿਆਂ ਦੇ ਵਿੱਚ ਜਦੋਂ ਇਹ ਵੋਟਾਂ ਪਈਆਂ ਨੇ ਫਤਿਹਗੜ੍ਹ ਸਾਹਿਬ ਤੋਂ, ਤੇ ਉਦੋਂ ਅਕਾਲੀ ਦਲ ਜਿੱਤਿਆ ਨਹੀਂ। ਤੇ ਕੀ ਇਸ ਵਾਰ ਅਕਾਲੀ ਦਲ ਦੀ ਕੀ ਤਸਵੀਰ ਰਹੇਗੀ, ਗੱਲ ਕਰਦੇ ਹਾਂ ਕਿ ਫਤਿਹਗੜ੍ਹ ਸਾਹਿਬ ਅਕਾਲੀ ਦਲ ਕਿਉਂ ਨਹੀਂ ਜਿੱਤ ਸਕਿਆ ਔਰ ਕੌਣ-ਕੌਣ ਇੱਥੋਂ ਤੱਕ ਹੁਣ ਤੱਕ ਜਿੱਤਿਆ। ਦੋ ਵਾਰਾਂ ਕਾਂਗਰਸ ਪਾਰਟੀ ਜਿੱਤੀ ਆ ਫਤਿਹਗੜ੍ਹ ਸਾਹਿਬ ਜਦੋਂ ਦਾ ਨਵਾਂ ਹਲਕਾ ਬਣਿਆ, ਔਰ ਇੱਕ ਵਾਰ aam aadmi party. ਪੰਜਾਬ 'ਚ ਹੀ ਨਹੀਂ ਦੇਸ਼ ਪੱਧਰ ਤੇ ਲੋਕ ਸਭਾ ਹਲਕੇ, ਵਿਧਾਨ ਸਭਾ ਹਲਕਿਆਂ ਦੀ ਜਿਹੜੀ ਨਵੀਂ ਹੱਦਬੰਦੀ ਹੋਈ ਸੀ, ਨਵੀਂ ਹੱਦਬੰਦੀ ਤੋਂ ਬਾਅਦ 2009 ਦੇ ਵਿੱਚ ਪਹਿਲੀ ਦਫਾ ਲੋਕ ਸਭਾ ਚੋਣਾਂ ਹੋਈਆਂ ਸੀ ਤੇ ਲੋਕ ਸਭਾ ਚੋਣਾਂ ਪਹਿਲਾਂ ਜਿਹੜਾ ਹਲਕਾ ਰੋਪੜ ਦੇ ਨਾਮ ਤੇ ਜਾਣਿਆ ਜਾਂਦਾ ਸੀ, ਬਾਅਦ 'ਚ ਸ੍ਰੀ ਫਤਿਹਗੜ੍ਹ ਸਾਹਿਬ ਦੇ ਨਾਮ ਤੇ ਜਾਣਿਆ ਜਾਣ ਲੱਗ ਪਿਆ। ਤੇ ਜਦੋਂ ਦਾ fatehgarh sahib lok sabha ਹਲਕੇ ਦੇ ਤੌਰ ਤੇ ਹੋਂਦ ਵਿੱਚ ਆਇਆ, ਤਿੰਨ ਵਾਰ ਵੋਟਾਂ ਪਈਆਂ ਨੇ, ਤਿੰਨਾਂ ਚੋਂ ਦੋ ਵਾਰਾਂ ਕਾਂਗਰਸ ਪਾਰਟੀ, ਇੱਕ ਵਾਰ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਜਿੱਤੀ ਆ। ਪਿਛਲੀਆਂ ਚੋਣਾਂ ਤੇ ਝਾਤੀ ਮਾਰੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਦੇ ਵੀ ਇਸ ਹਲਕੇ ਤੋਂ ਜਿੱਤ ਨਸੀਬ ਨਹੀਂ ਹੋਈ। ਦੋ ਵਾਰ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਜਿੱਤੇ ਨੇ ਉਹ ਸੁਖਦੀਪ ਸਿੰਘ ਲਿਬੜਾ ਜਿੱਤੇ ਨੇ, ਜਦ ਕਿ ਆਮ ਆਦਮੀ ਪਾਰਟੀ ਦੇ ਹਰਿੰਦਰ ਸਿੰਘ ਖਾਲਸਾ ਜਿੱਤੇ ਨੇ। ਪਰ ਇਸ ਵਾਰ ਦੇਖਦੇ ਹਾਂ ਕਿ ਜਿਹੜਾ ਮੁਕਾਬਲਾ, ਕਿਉਂਕਿ ਚਾਰ ਕੋਨਾ, ਚਾਰ ਕੋਨੇ ਦੇ ਵਿੱਚ ਮੁਕਾਬਲਾ ਕੀ ਹੋਏਗਾ, ਕਿਉਂਕਿ ਮੌਜੂਦਾ ਜਿਹੜੇ ਲੋਕ ਸਭਾ ਮੈਂਬਰ ਨੇ dr amar singh, dr amar singh ਨੂੰ ਫਿਰ ਕਾਂਗਰਸ ਪਾਰਟੀ ਨੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ। ਮਤਲਬ dr amar singh ਤੇ ਫਿਰ ਕਾਂਗਰਸ ਪਾਰਟੀ ਨੇ ਭਰੋਸਾ ਜਤਾਇਆ। dr amar singh ਹੁਣੀ ਇੱਕ ਆਈਏਐਸ ਆਫੀਸਰ ਆ, ਮੱਧ ਪ੍ਰਦੇਸ਼ ਕਾਡਰ ਦੇ ਆਈਏਐਸ ਆਫੀਸਰ, ਬਾਅਦ ਚੋਂ ਭਾਰਤ ਸਰਕਾਰ ਤੋਂ ਸਕੱਤਰ ਰੈਂਕ ਤੋਂ ਰਿਟਾਇਰ ਹੁੰਦੇ ਨੇ। ਫਿਰ 2017 ਦੇ ਵਿੱਚ ਉਹ ਰਾਏਕੋਟ ਤੋਂ ਚੋਣ ਲੜਦੇ, ਵਿਧਾਨ ਸਭਾ ਹਾਰ ਜਾਂਦੇ, ਲੇਕਿਨ 2019 ਦੇ ਵਿੱਚ ਉਹ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਬਣ ਜਾਂਦੇ ਤੇ ਹੁਣ ਮੁੜ ਤੋਂ ਉਹਨਾਂ ਤੇ ਭਰੋਸਾ ਜਤਾਇਆ ਗਿਆ। ਆਮ ਆਦਮੀ ਪਾਰਟੀ ਵੱਲੋਂ ਗੁਰਪ੍ਰੀਤ ਸਿੰਘ ਜੀਪੀ, ਜਿਹੜੇ 2017 ਵਿੱਚ ਕਾਂਗਰਸ ਪਾਰਟੀ ਦੇ ਐਮਐਲਏ ਸੀ, ਬਾਅਦ ਚ 22 ਦੇ ਵਿੱਚ ਉਹ ਹਾਰ ਜਾਂਦੇ ਨੇ ਤੇ ਹੁਣ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾਂਦੇ। ਫਿਰ ਮੁੱਖ ਮੰਤਰੀ bhagwant mann ਨੇ ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਬਣਾ ਦਿੱਤਾ ਸੀ। ਜਿੱਥੇ ਤੱਕ ਸਵਾਲ ਆ ਬਿਕਰਮਜੀਤ ਸਿੰਘ ਖਾਲਸਾ, ਬਿਕਰਮਜੀਤ ਸਿੰਘ ਖਾਲਸਾ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੈ, ਜਿਨ੍ਹਾਂ ਦੇ ਪਿਤਾ ਬਸੰਤ ਸਿੰਘ ਖਾਲਸਾ ਵੀ ਐਮਐਲਏ ਰਹਿ ਚੁੱਕੇ, ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਔਰ ਬਿਕਰਮਜੀਤ ਸਿੰਘ ਖਾਲਸਾ ਖੁਦ ਦੋ ਵਾਰਾਂ ਐਮਐਲਏ ਰਹਿ ਚੁੱਕੇ ਨੇ ਤੇ ਹੁਣ ਉਹਨਾਂ ਨੂੰ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਬਣਾਇਆ ਗਿਆ। ਹਾਲਾਂਕਿ ਭਾਰਤੀ ਜਨਤਾ ਪਾਰਟੀ ਨੇ ਹਾਲੇ ਉਮੀਦਵਾਰ ਉਤਾਰਨਾ, ਹਾਲਾਂਕਿ ਜੇ ਭਾਰਤੀ ਜਨਤਾ ਪਾਰਟੀ ਉਮੀਦਵਾਰ ਜਿਹੜੇ ਉਤਾਰਨ ਤੇ ਜ਼ਿਆਦਾ ਚਰਚਾ ਹੈਗੇ ਨੇ ਕਿ ਚਰਨਜੀਤ ਸਿੰਘ ਅਟਵਾਲ ਦੇ ਲੜਕੇ inder iqbal singh atwal ਜਿਹੜੇ ਐਮਐਲਏ ਰਹਿ ਚੁੱਕੇ ਨੇ, ਉਹ ਜਿਨ੍ਹਾਂ ਨੇ ਜਲੰਧਰ ਜਿਮਨੀ ਚੋਣ ਲੋਕ ਸਭਾ ਲੜੀ ਸੀ, ਉਹਨਾਂ ਨੂੰ ਵੀ ਇੱਥੇ ਚੋਣ ਲੜਾਈ ਜਾ ਸਕਦੀ ਹੈ। ਪਰ ਕੁੱਲ ਜਿਹੜੇ 9 ਹਲਕੇ ਪੈਂਦੇ ਨੇ ਵਿਧਾਨ ਸਭਾ ਦੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਤਹਿਤ, ਜਿਨ੍ਹਾਂ ਵਿੱਚ ਸਮਰਾਲਾ, ਸਾਹਨੇਵਾਲ, ਪਾਇਲ, ਖੰਨਾ, ਰਾਏਕੋਟ, ਬੱਸੀ ਪਠਾਣਾ, ਸ਼੍ਰੀ ਫਤਿਹਗੜ੍ਹ ਸਾਹਿਬ, ਅਮਲੋਹ ਅਤੇ ਅਮਰਗੜ੍ਹ। ਇਹਨਾਂ 9 ਹਲਕਿਆਂ ਦੇ ਵਿੱਚ 9 ਜਿਹੜੇ ਵਿਧਾਇਕ ਨੇ ਕਾਂਗਰਸ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਹੀ, ਨਾ ਕਾਂਗਰਸ ਪਾਰਟੀ ਦਾ ਕੋਈ ਐਮਐਲਏ, ਨਾ ਸ਼੍ਰੋਮਣੀ ਅਕਾਲੀ ਦਲ ਦਾ, ਨਾ ਬੀਜੇਪੀ ਦਾ। ਇਸ ਕਰਕੇ ਫਿਲਹਾਲ ਇਹ ਮੰਨਿਆ ਜਾ ਸਕਦਾ ਕਿ ਐਮਐਲਏ ਦੀ ਗਿਣਤੀ ਦੇ ਹਿਸਾਬ ਤੇ ਦੇਖੇ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਪੱਖ ਲੱਗਦਾ, ਲੇਕਿਨ ਫਿਲਹਾਲ ਕਿਉਂਕਿ ਕਿਸੇ ਵੀ ਪਾਰਟੀ ਦੇ ਹੱਕ ਵਿੱਚ ਲਹਿਰ ਨਹੀਂ ਹੈ, ਨਾ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਹੈ, ਨਾ ਸ਼੍ਰੋਮਣੀ ਅਕਾਲੀ ਦਲ ਦੇ, ਨਾ ਬੀਜੇਪੀ ਦੇ, ਨਾ ਕਾਂਗਰਸ ਪਾਰਟੀ ਦੇ। ਪਰ ਸਵਾਲ ਹੈ ਕਿ ਇਸ ਵਾਰ ਕੀ ਅਕਾਲੀ ਦਲ ਜਿੱਤੇਗਾ ਜਾਂ ਫਿਰ ਫਤਿਹਗੜ੍ਹ ਸਾਹਿਬ ਹਲਕੇ ਦੇ ਲੋਕ ਨਵਾਂ ਤਜਰਬਾ ਕਰਨਗੇ। ਲੋਕ ਸਭਾ ਹਲਕੇ ਬਾਰੇ ਇਹ ਵੀ ਹੈ ਕਿ ਫਤਿਹਗੜ੍ਹ ਸਾਹਿਬ ਜ਼ਿਆਦਾਤਰ ਪੇਂਡੂ ਖੇਤਰ, ਇੱਕ ਪੰਥਕ ਹਲਕੇ ਦੇ ਤੌਰ ਤੇ ਜਾਣਿਆ ਜਾਂਦਾ ਹੈਗਾ, ਪਰ ਸ਼੍ਰੋਮਣੀ ਅਕਾਲੀ ਦਲ ਦੀ ਪਕੜ ਭਾਵੇਂ ਚੰਗੀ ਰਹੀ ਆ, ਪਰ ਉਹਨਾਂ ਦੇ ਪੱਲੇ ਜਿੱਤ ਨਸੀਬ ਨਹੀਂ। ਪਿਛਲੇ ਨਤੀਜਿਆਂ ਤੇ ਝਾਤੀ ਮਾਰੀ ਜਾਵੇ ਤਾਂ ਜਦੋਂ 2009 ਦੇ ਵਿੱਚ ਹਲਕਾ ਰੋਪੜ ਤੋਂ ਬਾਅਦ ਚ ਫਤਿਹਗੜ੍ਹ ਸਾਹਿਬ ਹੋਂਦ ਵਿੱਚ ਆਇਆ ਸੀ ਤੇ ਇੱਥੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਦੇਵ ਸਿੰਘ ਲਿਬੜਾ ਨੂੰ 3,93,557 ਵੋਟਾਂ ਪਈਆਂ ਸੀ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਚਰਨਜੀਤ ਸਿੰਘ ਅਟਵਾਲ ਨੂੰ 3,59,258, ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਰਾਏ ਸਿੱਖ ਨੂੰ 65,459, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਕੁਲਵੰਤ ਸਿੰਘ ਸੰਧੂ ਨੂੰ 5262 ਵੋਟਾਂ ਪਈਆਂ ਸੀ, ਜਦਕਿ 2009 ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਦੇਵ ਸਿੰਘ ਲਿਬੜਾ ਉਹ ਕਰੀਬ 34,299 ਵੋਟਾਂ ਦੇ ਨਾਲ ਜਿੱਤ ਗਏ ਸਨ। ਸੁਖਦੇਵ ਸਿੰਘ ਲਿਬੜਾ ਹੋਣਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਉਹ ਰੋਪੜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਪਾਰਲੀਮੈਂਟ ਸੀ, ਲੇਕਿਨ ਜਦੋਂ ਪਾਰਲੀਮੈਂਟ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੂੰ ਇੱਕ ਵੋਟ ਦੀ ਜ਼ਰੂਰਤ ਸੀ, ਜਦੋਂ ਪਰਮਾਣੂ ਸੰਧੀ ਲਾਗੂ ਕਰਨੀ ਸੀ, ਉਦੋਂ ਫਿਰ ਸੁਖਦੇਵ ਸਿੰਘ ਲਿਬੜਾ ਹੋਣੀਂ ਜਿੱਦਣ ਵੋਟਾਂ ਸੀ ਪਾਰਲੀਮੈਂਟ ਦੇ ਵਿੱਚ, ਉਹ ਉੱਦਣ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਹਾਜ਼ਰੀ ਨਹੀਂ ਭਰੀ ਸੀ, ਜਿਸ ਕਰਕੇ ਜਿਹੜੀ ਸਰਕਾਰ ਆ ਉਹ ਬਹੁਮਤ ਉੱਥੇ ਜਿੱਤ ਗਈ ਸੀ ਪਰਮਾਣੂ ਸੰਧੀ ਦੇ ਮੁਕਾਬਲੇ 'ਚ। ਲਿਬੜੇ ਦੀ ਇੱਕ ਵੋਟ ਦੇ ਕਾਰਨ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨਹੀਂ ਡਿੱਗੀ, ਜਦ ਕਿ ਲੈਫਟ ਪਾਰਟੀਆਂ ਉਦੋਂ ਉਹ ਗੱਠਜੋੜ ਚੋਂ ਬਾਹਰ ਹੋ ਚੁੱਕੀਆਂ ਸੀ। ਤੇ ਉਸ ਤੋਂ ਬਾਅਦ ਸੁਖਦੇਵ ਸਿੰਘ ਲਿਬੜਾ ਹੋਣਾਂ ਨੂੰ ਅਕਾਲੀ ਦਲ ਨੇ ਗੱਦਾਰ ਵੀ ਕਹਿ ਦਿੱਤਾ ਸੀ, ਲੇਕਿਨ ਬਾਅਦ 'ਚ ਮੁੜ ਤੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਸੀ 2009 ਦੇ ਵਿੱਚ। 2004 ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਪਾਰਲੀਮੈਂਟ ਸਨ। 2014 ਦੀ ਗੱਲ ਕੀਤੀ ਜਾਵੇ ਤਾਂ ਇਸ ਹਲਕੇ ਦੇ ਵਿੱਚ ਜੋ ਪੰਜਾਬ ਦੇ ਵਿੱਚ ਚਾਰ ਜਿਹੜੇ ਉਮੀਦਵਾਰ ਜਿੱਤੇ ਸੀ ਆਮ ਆਦਮੀ ਪਾਰਟੀ ਦੇ ਵਿੱਚ, ਉਹਨਾਂ ਵਿੱਚੋਂ ਇੱਕ ਫਤਿਹਗੜ੍ਹ ਸਾਹਿਬ ਸੀ, ਜਿਹੜੇ ਹਰਿੰਦਰ ਸਿੰਘ ਖਾਲਸਾ, ਜਿਹੜੇ ਅਕਾਲੀ ਦਲ ਦੇ ਬਠਿੰਡਾ ਜਦੋਂ ਰਾਖਵਾਂ ਹਲਕਾ ਹੁੰਦਾ ਸੀ, ਹਰਿੰਦਰ ਸਿੰਘ ਖਾਲਸਾ ਉੱਥੋਂ ਐਮਪੀ ਰਹਿ ਚੁੱਕੇ ਨੇ। ਵੈਸੇ ਤਾਂ ਹਰਿੰਦਰ ਸਿੰਘ ਖਾਲਸਾ ਉਹਨੇ ਇੱਕ ਇੰਡੀਅਨ ਫੋਰਨ ਸਰਵਿਸ ਦੇ ਅਧਿਕਾਰੀ ਨੇ, ਮਤਲਬ ਆਈਐਫਐਸ ਅਧਿਕਾਰੀ ਸਨ, ਪਰ ਉਹਨਾਂ ਨੇ ਨੌਕਰੀ ਛੱਡ ਦਿੱਤੀ ਸੀ। ਇਹ ਵੀ ਇੱਕ ਚਰਚਾ ਦਾ ਵਿਸ਼ਾ, ਛੱਡੀ ਕਿਉਂ, ਕਿਹੜੇ ਕਾਰਨਾਂ ਕਰਕੇ ਛੱਡੀ ਹੈਗੀ ਆ। ਪਰ ਉਸ ਤੋਂ ਬਾਅਦ ਉਹ ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ ਸ਼੍ਰੋਮਣੀ ਅਕਾਲੀ ਦਲ, ਜਦੋਂ ਬਠਿੰਡਾ ਇੱਕ ਰਿਜ਼ਰਵ ਹਲਕਾ ਹੁੰਦਾ ਸੀ। ਲੇਕਿਨ ਉਸ ਤੋਂ ਬਾਅਦ ਉਹ ਸਿਆਸਤ ਤੋਂ ਗਾਇਬ ਰਹੇ, ਲੇਕਿਨ 2014 ਦੇ ਵਿੱਚ ਉਹ ਮੁੜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾਂਦੇ ਐਨ ਮੌਕੇ ਔਰ ਉਹਨਾਂ ਨੂੰ ਟਿਕਟ ਮਿਲ ਜਾਂਦੀ ਹੈ। ਉਹ ਬਾਅਦ 'ਚ ਆਮ ਆਦਮੀ ਪਾਰਟੀ ਦੇ ਚਾਰ ਐਮਪੀ ਜਿੱਤਦੇ ਨੇ, ਉਹਨਾਂ ਵਿੱਚੋਂ ਹਰਿੰਦਰ ਸਿੰਘ ਖਾਲਸਾ ਇੱਕ ਸਨ। ਬਾਅਦ 'ਚ ਹਰਿੰਦਰ ਸਿੰਘ ਖਾਲਸਾ ਵੀ ਆਮ ਆਦਮੀ ਪਾਰਟੀ ਛੱਡ ਗਏ ਸਨ ਜਾਂ ਉਹਨਾਂ ਨੂੰ ਕੱਢ ਦਿੱਤਾ ਗਿਆ, ਇਹ ਵੀ ਇੱਕ ਚਰਚਾ ਦਾ ਸਵਾਲ ਹੈ। ਲੇਕਿਨ ਉਦੋਂ ਹਰਿੰਦਰ ਸਿੰਘ ਖਾਲਸਾ ਨੂੰ ਜਿਹੜੀਆਂ 3,67,237 ਵੋਟਾਂ ਪਈਆਂ ਸੀ। ਕਾਂਗਰਸ ਪਾਰਟੀ ਦੇ ਉਮੀਦਵਾਰ ਸਾਧੂ ਸਿੰਘ ਧਰਮਸੋਤ ਨੂੰ 3,13,119 ਵੋਟਾਂ ਪਈਆਂ ਸੀ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਕੁਲਵੰਤ ਸਿੰਘ, ਜਿਹੜੇ ਇਸ ਟਾਈਮ aam aadmi party ਦੇ ਮੋਹਾਲੀ ਤੋਂ ਐਮਐਲਏ ਨੇ, ਉਹਨਾਂ ਨੂੰ 3,12,815 ਵੋਟਾਂ ਪਈਆਂ ਸੀ ਅਤੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸਰਬਜੀਤ ਸਿੰਘ ਨੂੰ 12,683 ਵੋਟਾਂ ਪਈਆਂ ਸੀ। ਤੇ 2014 ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਸਿੰਘ ਖਾਲਸਾ 54,088 ਵੋਟਾਂ ਦੇ ਨਾਲ ਜੇਤੂ ਰਹੇ ਸਨ। 2019 ਦੀ ਗੱਲ ਕੀਤੀ ਜਾਵੇ ਤਾਂ 2019 ਦੇ ਵਿੱਚ ਇੱਥੋਂ ਕਾਂਗਰਸ ਪਾਰਟੀ ਦੇ ਉਮੀਦਵਾਰ dr amar singh ਨੂੰ 4,11,651 ਵੋਟਾਂ ਪਈਆਂ ਸੀ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦਰਬਾਰਾ ਸਿੰਘ ਗੁਰੂ ਨੂੰ 3,17,753 ਵੋਟਾਂ ਪਈਆਂ ਸੀ। ਲੋਕ ਇਨਸਾਫ ਪਾਰਟੀ ਦੇ ਉਸ ਸਮੇਂ ਉਮੀਦਵਾਰ ਸੀ ਮਨਵਿੰਦਰ ਸਿੰਘ ਗਿਆਸਪੁਰਾ, ਜਿਹੜੇ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਪਾਇਲ ਤੋਂ ਐਮਐਲਏ ਨੇ। ਉਦੋਂ ਮਨਵਿੰਦਰ ਸਿੰਘ ਗਿਆਸਪੁਰਾ ਨੂੰ 1,42,274 ਵੋਟਾਂ ਪਈਆਂ ਸੀ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਬੰਦੀਪ ਸਿੰਘ ਦੁੱਲੋ, ਜਿਹੜੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਹਿ ਚੁੱਕੇ ਨੇ ਸ਼ਮਸ਼ੇਰ ਸਿੰਘ ਦੁੱਲੋ, ਉਹਨਾਂ ਦੇ ਬੇਟੇ ਨੂੰ 62,881 ਵੋਟਾਂ ਹੀ ਪਈਆਂ ਸੀ। ਤੇ ਇਸ ਵੇਲੇ ਚਾਹੇ ਕਾਂਗਰਸ ਪਾਰਟੀ ਦੇ ਜਿਹੜੇ 9 ਐਮਐਲਏ ਨੇ, ਪਰ ਇਸ ਵਾਰ ਦੱਸਦੇ ਕਿ ਫਤਿਹਗੜ੍ਹ ਸਾਹਿਬ ਜਿਹੜਾ ਇਤਿਹਾਸ ਬੋਲਦਾ, ਜਦੋਂ ਦੇ ਫਤਿਹਗੜ੍ਹ ਸਾਹਿਬ ਦੀ ਜਿਹੜੀ ਸੀਟ ਹੋਂਦ ਵਿੱਚ ਆਈ ਆ, ਅਕਾਲੀ ਦਲ ਨੇ ਜਿੱਤਿਆ। ਦੋ ਵਾਰ ਕਾਂਗਰਸ ਪਾਰਟੀ ਜਿੱਤੀ, ਇੱਕ ਵਾਰ ਆਪ ਜਿੱਤੀ। ਪਰ ਇਸ ਵਾਰ ਦੇਖਦੇ ਆ ਅਕਾਲੀ ਦਲ ਜਿੱਤਦਾ ਜਾਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਜਿੱਤਦੀ ਹੈ ਜਾਂ ਫਿਰ dr amar singh ਦੂਜੀ ਵਾਰ ਜਿੱਤਦੇ ਨੇ। ਫੈਸਲਾ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੇ ਕਰਨਾ। ਲੇਕਿਨ ਜੋ ਤਸਵੀਰ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ, ਉਹ ਹੈ ਕਿ ਫਤਿਹਗੜ੍ਹ ਸਾਹਿਬ ਇੱਕ ਪੰਥਕ ਹਲਕਾ, ਪੰਥਕ ਪਾਰਟੀ ਕਹਾਉਣ ਵਾਲਾ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਦਾ ਹਲਕਾ ਹੋਂਦ ਵਿੱਚ ਆਇਆ, ਉਹਨੂੰ ਜਿੱਤ ਨਸੀਬ ਨਹੀਂ। ਲੇਕਿਨ ਤਿੰਨੀ ਵਾਰ ਅਗਰ ਗੱਲ ਕੀਤੀ ਜਾਵੇ, 2009 ਦੀ ਗੱਲ ਕੀਤੀ ਜਾਵੇ, ਉਦੋਂ ਸ਼੍ਰੋਮਣੀ ਅਕਾਲੀ ਦਲ ਨੂੰ 3,59,258 ਵੋਟਾਂ ਪਈਆਂ ਸੀ, ਬੜੇ ਘੱਟ ਮਾਰਜਨ ਆ ਰਹੇ ਸੀ। 2014 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਜਿਹੜਾ ਉਦੋਂ ਤੀਜੇ ਨੰਬਰ ਤੇ ਆਇਆ ਸੀ, 3,13,149 ਵੋਟਾਂ ਪਈਆਂ ਸੀ। ਜਦੋਂ 2019 ਦੇ ਵਿੱਚ ਮੁੜ ਲੜਦੇ ਨੇ ਅਕਾਲੀ ਦਲ, ਉਦੋਂ ਅਕਾਲੀ ਦਲ ਦੂਜੇ ਨੰਬਰ ਤੇ ਆਉਂਦਾ ਹੈਗਾ 3,00,017। ਮਤਲਬ ਅਕਾਲੀ ਦਲ ਦਾ ਵੋਟ ਬੈਂਕ ਹੈ, ਲੇਕਿਨ ਅਕਾਲੀ ਦਲ ਦੀ ਅੱਜ ਕੱਲ੍ਹ ਜਿਹੜੇ ਦਿਨ ਨੇ ਉਹ ਚੰਗੇ ਨਹੀਂ ਚੱਲਦੇ। ਲੇਕਿਨ ਫੈਸਲਾ ਹੁਣ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੇ ਕਰਨਾ ਕਿ ਇਸ ਵਾਰ ਉਹ ਕਿਸ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਦੇ ਨੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।